ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੇ ਪਬੜ ਲੈ ਕੇ ਆਏ ਆ ਗੋਲ ਪਰਨੇ ਵੀਡੀਓ ਜੀ। ਲੈਂਥ ਹੈਗੀ ਆ ਤਿੰਨ ਕੁ ਮੀਟਰ, ਕੱਪੜਾ ਆਪਾਂ ਫੁੱਲ ਵਰਤਿਆ। ਤੇ ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਆਪਣੇ ਸਿਰ ਦੇ ਸੈਂਟਰ 'ਚ ਜਿਹੜਾ ਆਪਾਂ ਜੂੜਾ ਕਰ ਲੈਣਾ ਹੈ। ਜਿਹੜਾ ਜੂੜਾ ਤੁਸੀਂ ਗੱਠ ਵਾਲਾ ਕਰ ਸਕਦੇ ਹੋ, ਬਿਨਾਂ ਗੱਠ ਵਾਲਾ ਹੀ ਕਰ ਸਕਦੇ ਹੋ। ਤੇ ਫਿਰ ਜਿੰਨਾ ਵੀਰਾਂ ਦਾ ਅੰਮ੍ਰਿਤ ਛਕਿਆ, ਉਹਨਾਂ ਵੀਰਾਂ ਨੇ ਜਿਹੜਾ ਆਪਣਾ ਕੰਘਾ ਜਿਹੜਾ ਕੰਘਾ ਉਹ ਆਪਣੇ ਜੂੜੇ ਦੇ ਬੈਕ ਸਾਈਡ ਤੇ ਦੇ ਦੇਣਾ ਹੈ। ਤੇ ਫਿਰ ਜਿਹੜਾ ਆਪਾਂ ਪਰਨਾ ਲੈਣਾ, ਪਰਨੇ ਦੇ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਦੂਜੇ ਕਿਨਾਰੇ ਨੂੰ ਖਿੱਚ ਕੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਉਹਦੀ ਟ੍ਰਾਇੰਗਲ ਪੂਣੀ ਬਣਾ ਕੇ ਜਿਹੜਾ ਆਪਾਂ ਸਿਰ ਉਹ ਕਵਰ ਕਰਕੇ ਫਿਰ ਜਿਹੜਾ ਆਪਣੇ ਇੱਕ ਆਪਣਾ ਖੱਬੇ ਆਪਣਾ ਖੱਬੇ ਹੱਥ ਵਾਲਾ ਜਿਹੜਾ ਲੜ ਹੋਊਗਾ ਉਹਨੂੰ ਜੂੜੇ ਥੱਲੇ 'ਚ ਲਿਆ ਕੇ ਕੰਨ ਦੇ ਉੱਪਰ 'ਚ ਕਰਕੇ ਤੇ ਫਿਰ ਜਿਹੜਾ ਸੱਜੇ ਹੱਥ ਵਾਲਾ ਲੜ ਹੋਊਗਾ ਉਹਨੂੰ ਆਪਾਂ ਆਪਣਾ ਗੋਲਾਈ 'ਚ ਕਰਕੇ ਜਿਹੜਾ ਆਪਾਂ ਜਿੰਨਾ ਮੱਥਾ ਕਵਰ ਕਰਨਾ ਉਹਨਾਂ ਮੱਥਾ ਕਵਰ ਕਰਕੇ ਜਿਹੜਾ ਆਪਾਂ ਲੜ 'ਚ ਵਲ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਹਲਕੇ ਬੈਕ ਤੋਂ ਪਿੰਚ ਕਰਾਂਗੇ। ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲਦਾ ਵਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ। ਦੋ ਹੀ ਪੱਲੇ ਇਕੱਠੇ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਉਂਗਲੀ ਅੰਗੂਠੇ ਨਾਲ ਜਿਹੜੇ ਵਾਲ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਜਿੱਥੇ ਆਪਣੇ ਪਹਿਲੇ ਜਿਹੜੇ ਵਾਲ ਮੁੱਕ ਜਾਣਗੇ ਉੱਥੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਅਗਲੇ ਜਿਹੜੇ ਲੜ ਲਾਉਣਾ, ਲੜ ਨੂੰ ਬੈਕ ਤੋਂ ਹਲਕਾ ਜਿਹਾ ਪਿੰਚ ਕਰਾਂਗੇ, ਦੋ ਹੀ ਕਿਨਾਰੇ ਇਕੱਠੇ ਕਰਾਂਗੇ। ਦੋ ਹੀ ਕਿਨਾਰੇ ਇਕੱਠੇ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਆ। ਇੱਕ ਟਾਈਪ ਦੀ ਪੂਣੀ ਬਣਾ ਕੇ ਜਿਹੜਾ ਲੜ ਨੂੰ ਲੋਡ ਕਰ ਲੈਣਾ, ਉਹਦੇ 'ਚ ਜਿਹੜੇ ਆਪਾਂ ਵਾਲ ਪਾ ਲੈਣੇ ਹਨ। ਜਿਹੜਾ ਵਲ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਲੜ ਲਾਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ।
ਤੇ ਅਗਲਾ ਜਿਹੜਾ ਲੜ ਲਾਉਣਾ, ਹਲਕਾ ਲੜ ਨੂੰ ਬੈਕ ਪਿੰਚ ਕਰਕੇ ਲੜ 'ਚੋਂ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਕੇ ਦੋਏ ਕਿਨਾਰੇ ਇਕੱਠੇ ਕਰਕੇ ਜਿਹੜੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਸ਼ੇਪ ਜਿਹੜੀ ਉਹ ਲੋਡ ਕਰਕੇ ਜਿਹੜਾ ਲੜ ਨੂੰ ਜਿੱਥੇ ਆਪਾਂ ਹਲਕਾ ਬਾਕੀ ਦਾ ਲੜ ਬਚਦਾ, ਜਿੱਥੋਂ ਆਪਾਂ ਹਲਕਾ ਪਿੰਚ ਕਰ ਦਿੰਦੇ ਲੜ ਨੂੰ, ਉਹਦੇ ਥੱਲੇ 'ਚ ਲਿਆ ਕੇ ਉੱਪਰ ਜਾ ਕੇ ਜਿਹੜਾ ਲੜ ਨੂੰ ਦੱਬ ਦੇਣਾ।
ਲਾ ਲਿਆ ਕਰ। ਫੋਨ ਟਾਈਮ ਪਾਸ ਹੀ ਕਰਨਾ। ਹੁਣ ਤਾਂ ਲੱਗਣ ਜਾਈ ਹੈਗਾ ਕਿੰਨੇ ਦਿਨ ਹੋ ਗਏ।
ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ।
ਬੈਰੀਆਂ ਲਾ ਲਾ ਪਾ ਕੇ ਨਾ।
ਜਿਹੜੇ ਆਪਣੇ ਕੇਸ ਹੋਣਗੇ ਉਹ ਵੀ ਆਪਾਂ ਜਿਹੜੇ ਅੰਦਰ ਕਰ ਲੈਣੇ ਆ। ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਉਹ ਸਾਡੇ YouTube channel subscribe ਜ਼ਰੂਰ ਕਰਿਓ ਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਨੇ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਗੋਲ ਪਰਨਾ ਬੰਨ੍ਹਣ ਕੋਈ ਪ੍ਰੋਬਲਮ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।